ਐਜ਼ ਔਨ ਇੱਕ ਜਨਵਰੀ ਦੋ ਹਜ਼ਾਰ ਪੱਚੀ ਜੇਕਰ ਤੁਸੀਂ ਮਲਟੀਪਲ saving ਅਕਾਊਂਟ ਯੂਜ਼ ਕਰ ਰਹੇ ਹੋ, ਤਾਂ ਆਰਬੀਆਈ ਨੇ ਤੁਹਾਡੇ ਲਈ ਕੁਝ ਨਵੇਂ ਰੂਲਸ ਕੱਢੇ ਨੇ। ਤੇ ਬਾਏ ਐਨੀ ਚਾਂਸ ਉਹਨਾਂ saving ਅਕਾਊਂਟ ਦੇ ਵਿੱਚੋਂ ਜੇਕਰ ਕੋਈ ਇੱਕ ਅੱਧਾ ਇਨਓਪਰੇਟਿਵ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ। ਤੇ ਇਹ ਰੂਲਸ ਆਰਬੀਆਈ ਨੇ ਆਪਣੀ ਦਸੰਬਰ ਵਾਲੀ ਲੇਟੈਸਟ ਨੋਟੀਫਿਕੇਸ਼ਨ ਦੇ ਵਿੱਚ ਰਿਲੀਜ਼ ਕਰੇ ਨੇ। ਪਰ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਨੋਟੀਫਿਕੇਸ਼ਨ ਦੀ ਪਹਿਲੀ ਲਾਈਨ 'ਚ ਲਿਖਿਆ ਹੋਇਆ ਹੈ that reference is made to a previous notification। ਤਾਂ ਇਸ ਨੋਟੀਫਿਕੇਸ਼ਨ ਨੂੰ ਸਮਝਣ ਦੇ ਲਈ ਸਾਨੂੰ ਇੱਕ ਪੁਰਾਣੀ ਨੋਟੀਫਿਕੇਸ਼ਨ ਦੇਖਣੀ ਪੈਣੀ ਹੈ। ਤਾਂ ਇਹ ਵਾਲੀ ਜਿਹੜੀ ਨੋਟੀਫਿਕੇਸ਼ਨ ਹੈ, ਇਹ ਗਿਆਰਾਂ ਪੇਜਾਂ ਦੀ ਹੈ, ਬਟ ਮੈਂ ਤੁਹਾਨੂੰ ਇਹ ਨੋਟੀਫਿਕੇਸ਼ਨ ਬਰੀਫ ਦੇ ਵਿੱਚ ਸਮਝਾ ਦਿੰਦਾ ਤਾਂ ਕਿ ਤੁਹਾਨੂੰ ਇਹ ਨਵੇਂ ਵਾਲੀ ਨੋਟੀਫਿਕੇਸ਼ਨ ਸਮਝ ਆ ਜਾਏ ਤੇ ਐਗਜ਼ੈਕਟਲੀ ਤੁਹਾਨੂੰ ਇਹ ਪਤਾ ਲੱਗ ਜਾਏ ਵੀ ਹੁਣ ਤੁਸੀਂ ਕਰਨਾ ਕੀ ਹੈ। ਤੇ ਟੈਨਸ਼ਨ ਨਾ ਲਓ, ਇਹ ਦੋਨੋਂ ਨੋਟੀਫਿਕੇਸ਼ਨਸ ਦੇ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣਗੇ। ਵੀਡੀਓ ਦੇਖਣ ਤੋਂ ਬਾਅਦ ਆਰਾਮ ਨਾਲ ਤੁਸੀਂ ਉਹ ਨੋਟੀਫਿਕੇਸ਼ਨ ਚੈੱਕ ਕਰ ਸਕਦੇ ਹੋ। ਚਲੋ ਹੁਣ ਆਰਬੀਆਈ ਦੇ ਪਿਛਲੇ ਸਾਲ ਵਾਲੀ ਨੋਟੀਫਿਕੇਸ਼ਨ ਦੇਖ ਲੈਂਦੇ ਹਾਂ। ਤੇ ਇਹ ਸਰਕੂਲਰ ਦੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਫੈਕਟ ਦੱਸ ਦਿਆਂ। ਐਜ਼ ਆਫ ਦੋ ਹਜ਼ਾਰ ਚੌਵੀ ਇੰਡੀਆ ਦੇ ਵਿੱਚ ਦਸ ਕਰੋੜ ਤੋਂ ਵੱਧ ਅਕਾਊਂਟਸ ਇਦਾਂ ਦੇ ਨੇ ਜਿਹੜੇ ਇਨਓਪਰੇਟਿਵ ਨੇ। ਇਨਓਪਰੇਟਿਵ ਦਾ ਮਤਲਬ ਹੈ ਕੋਈ ਇਦਾਂ ਦਾ ਅਕਾਊਂਟ ਜਿਹੜਾ ਪਿਛਲੇ ਦਸ ਸਾਲ ਤੋਂ ਆਪਰੇਟ ਹੀ ਨਹੀਂ ਕੀਤਾ ਗਿਆ। ਤੇ ਇਹਨਾਂ ਖਾਤਿਆਂ ਦੇ ਵਿੱਚ ਚਾਲੀ ਹਜ਼ਾਰ ਕਰੋੜ ਤੋਂ ਵੱਧ ਪੈਸਾ ਇਦਾਂ ਹੀ ਪਿਆ ਹੋਇਆ ਹੈ ਜਿਹੜਾ ਕਿ ਅਨਕਲੇਮਡ ਹੈ। ਸੋ ਨੈਚੁਰਲੀ ਆਰਬੀਆਈ ਬੈਂਕਾਂ ਨੂੰ ਫੋਰਸ ਕਰ ਰਿਹਾ ਹੈ ਵੀ ਇਹਨਾਂ ਕਸਟਮਰਸ ਨੂੰ ਲੱਭੋ ਤੇ ਉਹਨਾਂ ਦਾ ਪੈਸਾ ਉਹਨਾਂ ਨੂੰ ਵਾਪਸ ਕਰੋ। ਚਲੋ ਹੁਣ ਆਪਾਂ ਸਰਕੂਲਰ ਦੇਖ ਲੈਂਦੇ ਹਾਂ। ਇਹਦੇ ਵਿੱਚ ਪਹਿਲੇ ਪੇਜ ਤੇ ਜੋ ਸੈਕੰਡ ਪੁਆਇੰਟ ਹੈ, ਹੁਣ ਇਸ ਪੁਆਇੰਟ ਦਾ ਕਰੱਕਸ ਇਹੀ ਹੈ ਵੀ ਬੈਂਕਾਂ ਦੇ ਵਿੱਚ ਜਿਹੜੇ ਇਨਓਪਰੇਟਿਵ ਅਕਾਊਂਟ ਨੇ, ਆਰਬੀਆਈ ਨੇ ਡਿਸਾਈਡ ਕੀਤਾ ਵੀ ਉਹਨਾਂ ਦੇ ਲਈ ਕੰਪਰੀਹੈਂਸਿਵ ਗਾਈਡਲਾਈਨਸ ਕੱਢੀਆਂ ਜਾਣਗੀਆਂ। ਇਸ ਤੋਂ ਪਹਿਲਾਂ ਵੀ ਆਰਬੀਆਈ ਬੈਂਕਾਂ ਨੂੰ ਇਦਾਂ ਦੇ ਸੁਜੈਸ਼ਨ ਦਿੰਦਾ ਰਹਿੰਦਾ ਸੀ, ਬਟ ਕਲੀਅਰਲੀ ਉਹ ਕੰਮ ਨਹੀਂ ਕਰ ਰਹੇ ਸੀ। ਪਰ ਹੁਣ ਆਰਬੀਆਈ ਨੇ ਬੈਂਕਾਂ ਤੇ ਥੋੜਾ ਜਿਹਾ ਸਟ੍ਰਿਕਟ ਪ੍ਰੈਸ਼ਰ ਬਣਾਇਆ ਹੋਇਆ ਹੈ ਤੇ ਆਬਜੈਕਟਿਵ ਇਹੀ ਹੈ ਵੀ ਜਿਹੜਾ ਅਨਕਲੇਮਡ ਪੈਸਾ ਹੈ ਉਹਨੂੰ ਘਟਾਇਆ ਜਾਵੇ, ਜੋ ਕਿ ਮੈਂ ਪਹਿਲਾਂ ਵੀ ਦੱਸਿਆ ਹੈ ਵੀ ਚਾਲੀ ਹਜ਼ਾਰ ਕਰੋੜ ਤੋਂ ਵੱਧ ਪੈਸਾ ਇਦਾਂ ਦਾ ਜਿਹੜਾ ਹਜੇ ਅਨਕਲੇਮਡ ਹੈ। ਤਾਂ ਹੁਣ ਬੈਂਕਾਂ ਨੂੰ ਐਗਜ਼ੈਕਟਲੀ ਕਰਨਾ ਕੀ ਪਏਗਾ? ਤਾਂ ਇਸ ਸਰਕੂਲਰ ਦੇ ਅਕੋਰਡਿੰਗ ਆਰਬੀਆਈ ਨੇ ਬੈਂਕਾਂ ਨੂੰ ਇੰਸਟਰਕਟ ਕੀਤਾ ਹੈ ਵੀ ਜਿਹੜੇ ਇਹ ਅਕਾਊਂਟ ਹੋਲਡਰਸ ਨੇ, ਸਭ ਤੋਂ ਪਹਿਲਾਂ ਇਹਨਾਂ ਨੂੰ ਐਸਐਮਐਸ ਜਾਂ ਈਮੇਲ ਭੇਜਣਾ ਪਏਗਾ। ਤੇ ਜੇਕਰ ਐਸਐਮਐਸ ਜਾਂ ਈਮੇਲ ਦਾ ਰਿਪਲਾਈ ਨਹੀਂ ਆਉਂਦਾ ਜਾਂ ਫਿਰ ਜਿਹੜਾ ਅਕਾਊਂਟ ਹੋਲਡਰ ਆ ਉਹਨੂੰ ਕੁਝ ਹੋ ਗਿਆ, ਤਾਂ ਸਭ ਤੋਂ ਪਹਿਲਾਂ ਉਹਨਾਂ ਦੇ ਨੋਮੀਨੀ ਜਾਂ ਲੀਗਲ ਹੇਅਰ ਨਾਲ ਕੰਟੈਕਟ ਕਰਨਾ ਹੋਏਗਾ। ਤੇ ਆਰਬੀਆਈ ਨੇ ਬੈਂਕਾਂ ਨੂੰ ਕੁਝ ਹੋਰ ਵੀ ਤਰੀਕੇ ਦੱਸੇ ਨੇ, ਜਿਵੇਂ ਫਿਜ਼ੀਕਲ ਲੈਟਰ ਭੇਜਣਾ, ਰੈਗੂਲਰ ਆਡਿਟਿੰਗ ਵਗੈਰਾ ਕਰਨਾ। ਤੇ ਮੋਟਿਵ ਇਹੀ ਹੈ ਵੀ ਇਹ ਜਿਹੜਾ ਅਨਕਲੇਮਡ ਪੈਸਾ ਹੈ ਇਹਨੂੰ ਵਾਪਸ ਕੀਤਾ ਜਾ ਸਕੇ। ਪਰ ਸੋਚਿਆ ਜਾਵੇ ਤਾਂ ਆਰਬੀਆਈ ਇਦਾਂ ਦੇ ਐਕਸਟ੍ਰੀਮ ਸਟੈਪਸ ਕਿਉਂ ਲੈ ਰਿਹਾ ਹੈ? ਆਰਬੀਆਈ ਨੂੰ ਕੀ ਜ਼ਰੂਰਤ ਪਈ ਹੈ? ਦੇਖਿਆ ਜਾਵੇ ਤਾਂ ਕਸਟਮਰ ਆਪਣੇ ਅਕਾਊਂਟ 'ਚ ਪੈਸਾ ਰੱਖ ਕੇ ਭੁੱਲ ਗਿਆ ਤਾਂ ਕਸਟਮਰ ਦੀ ਗਲਤੀ ਹੈ। ਹੁਣ ਪੈਸਾ ਇੱਕ ਅੱਡ ਚੀਜ਼ ਹੈ, ਆਰਬੀਆਈ ਇੱਥੇ ਕੰਸਰਨਡ ਹੈ ਰਿਸਕ ਆਫ ਫਰਾਡਸ ਨੂੰ ਲੈ ਕੇ। ਹੁਣ ਹੁੰਦਾ ਕੀ ਹੈ ਕਿ ਜਿਹੜੇ ਅਨਕਲੇਮਡ ਜਾਂ ਇਨਓਪਰੇਟਿਵ ਅਕਾਊਂਟਸ ਹੈ, ਸਕੈਮਸਟਰ ਜਾਂ ਫਰਾਡਸਟਰਸ ਕੀ ਕਰਦੇ ਆ ਕਿ ਆਈਡੀ ਫੋਰਜ ਕਰਕੇ ਇਹਨਾਂ ਅਕਾਊਂਟਸ ਦੀ ਓਨਰਸ਼ਿਪ ਕਲੇਮ ਕਰ ਸਕਦੇ ਆ, ਜਿਹਦੇ ਚੱਲਦੇ ਹੋਏ ਇਹਨਾਂ ਅਨਕਲੇਮਡ ਅਕਾਊਂਟਸ ਦੇ ਨਾਲ ਜਿਹੜਾ ਰਿਸਕ ਹੈ ਸਕੈਮ ਹੋਣ ਦਾ, ਉਹ ਹੋਰ ਵੀ ਵੱਧ ਜਾਂਦਾ ਹੈ। ਤਾਂ ਇਸੇ ਵਜ੍ਹਾ ਕਰਕੇ ਆਰਬੀਆਈ ਨੇ ਅਨਕਲੇਮਡ ਅਕਾਊਂਟਸ ਲਈ ਕੁਝ ਰੂਲਸ ਬਣਾਏ ਨੇ। The segregation of inoperative accounts is required to be done to reduce the risk of frauds. The transactions in inoperative accounts which have been reactivated shall be monitored regularly for at least six months at higher levels without the knowledge and notice of the customers and the dealing staff. ਤਾਂ ਇਹ ਜਿਹੜੇ ਅਨਕਲੇਮਡ ਜਾਂ ਇਨਓਪਰੇਟਿਵ ਅਕਾਊਂਟਸ ਨੇ, ਜਦੋਂ ਦੁਬਾਰਾ ਤੋਂ ਆਪਰੇਸ਼ਨਲ ਹੋਣਗੇ ਤਾਂ ਬੈਂਕਾਂ ਦੀ ਇਹਨਾਂ ਤੇ ਕੜੀ ਨਿਗਰਾਨੀ ਰਹੇਗੀ, ਇਹ ਮੋਨੀਟਰ ਹੁੰਦੇ ਰਹਿਣਗੇ। ਹਰ ਛੇ ਮਹੀਨੇ ਬਾਅਦ ਇਦਾਂ ਦੇ ਅਕਾਊਂਟਸ ਦਾ ਆਡਿਟ ਹੁੰਦਾ ਰਹੇਗਾ, ਮਤਲਬ ਕਿ ਕੁਝ ਟਾਈਮ ਤੱਕ ਇਹਨਾਂ ਅਕਾਊਂਟਸ ਦੇ ਕੰਕਰੈਂਟ ਆਡਿਟਸ ਚੱਲਦੇ ਰਹਿਣਗੇ। ਹੁਣ ਇਸ ਤੋਂ ਉੱਤੇ ਬੈਂਕਾਂ ਨੂੰ ਅਲਾਉ ਨਹੀਂ ਕੀਤਾ ਗਿਆ ਕਿ ਉਹ ਇਹਨਾਂ ਅਕਾਊਂਟਸ ਦੇ ਵਿੱਚੋਂ ਪੈਸਾ ਲੈ ਸਕਣ ਜਦੋਂ ਤੱਕ ਕਿ ਤੁਸੀਂ ਖੁਦ ਟ੍ਰਾਂਜੈਕਸ਼ਨਸ ਨਹੀਂ ਕਰਦੇ ਇਹਨਾਂ ਅਕਾਊਂਟ 'ਚੋਂ। ਤਾਂ ਹੋ ਸਕਦਾ ਬੈਂਕ ਇਹਨਾਂ ਖਾਤਿਆਂ ਤੇ ਕੁਝ ਟਾਈਮ ਲਈ ਕੂਲਿੰਗ ਪੀਰੀਅਡ ਵੀ ਲਗਾ ਦੇਣ, ਜਿਹਦੇ ਚੱਲਦੇ ਹੋਏ ਤੁਸੀਂ ਬਹੁਤ ਹੀ ਲਿਮਟਿਡ ਟ੍ਰਾਂਜੈਕਸ਼ਨਸ ਕਰ ਸਕਦੇ ਹੋ।
ਇਨਫੈਕਟ ਇਦਾਂ ਦੇ ਅਨਕਲੇਮਡ ਅਕਾਊਂਟਸ ਨੂੰ ਆਪਰੇਸ਼ਨਲ ਕਰਨ ਦੇ ਲਈ ਆਰਬੀਆਈ ਨੇ ਬੈਂਕਾਂ ਨੂੰ ਕੁਝ ਸਟ੍ਰਿਕਟ ਸੈਕੰਡ ਲੈਵਲ ਆਥੋਰਾਈਜੇਸ਼ਨ ਦੀਆਂ ਇੰਸਟਰਕਸ਼ਨਸ ਵੀ ਦਿੱਤੀਆਂ ਨੇ। ਮਤਲਬ ਕਿ ਇਹ ਇਨਆਪਰੇਟਿਵ ਅਕਾਊਂਟ ਨੂੰ ਆਪਰੇਸ਼ਨਲ ਕਰਨ ਦੇ ਲਈ ਹੁਣ ਸਿਰਫ ਬ੍ਰਾਂਚ ਦੇ ਅਪਰੂਵਲ ਨਾਲ ਕੰਮ ਨਹੀਂ ਚੱਲੇਗਾ, ਇਹ ਅਪਰੂਵਲ ਹੁਣ ਰੀਜਨਲ ਆਫਿਸ ਜਾਂ ਫਿਰ ਸੈਂਟਰਲ ਆਫਿਸ ਤੋਂ ਵੀ ਲੈਣਾ ਪੈਣਾ ਹੈ। ਮਤਲਬ ਕਿ ਪ੍ਰੋਪਰ ਸਕਰੂਟਨੀ ਹੋਏਗੀ। ਤੇ ਇਹ ਸਿਰਫ ਇਨਆਪਰੇਟਿਵ ਅਕਾਊਂਟਸ ਦੇ ਲਈ ਨਹੀਂ ਹੈ, ਇਹ ਡੋਰਮੈਂਟ ਅਕਾਊਂਟ ਦੇ ਲਈ ਵੀ ਐਪਲੀਕੇਬਲ ਹੁੰਦਾ ਸੇਮ ਰੂਲ। ਡੋਰਮੈਂਟ ਅਕਾਊਂਟ ਉਹ ਅਕਾਊਂਟ ਹੁੰਦੇ ਆ ਜਿਹੜੇ ਪਿਛਲੇ ਇੱਕ ਦੋ ਸਾਲਾਂ ਤੋਂ ਆਪਰੇਟ ਹੀ ਨਹੀਂ ਹੋਏ। ਤੇ ਜਿੰਨੇ ਵੀ ਲੋਕ ਇਹ ਵੀਡੀਓ ਦੇਖ ਰਹੇ ਆ, ਉਹ ਇਸ ਪੁਆਇੰਟ ਨੂੰ ਧਿਆਨ ਨਾਲ ਨੋਟ ਕਰ ਲੈਣ, ਕਿਉਂਕਿ ਜ਼ਿਆਦਾਤਰ ਲੋਕਾਂ ਦੇ ਅਕਾਊਂਟ ਡੈਫੀਨੇਟਲੀ ਡੋਰਮੈਂਟ ਹੋਣਗੇ। ਆਰਬੀਆਈ ਨੇ ਇਹ ਵਾਲੇ ਸਰਕੂਲਰ ਦੇ ਵਿੱਚ ਡੋਰਮੈਂਟ ਅਕਾਊਂਟਸ ਨੂੰ ਲੈ ਕੇ ਅਲੱਗ ਤੋਂ ਗੱਲ ਕੀਤੀ ਹੈ, ਸਪੈਸੀਫਿਕਲੀ ਦੋ ਟਾਈਪਸ ਦੇ ਅਕਾਊਂਟ ਨੂੰ ਲੈ ਕੇ, ਡੀਬੀਟੀ ਅਕਾਊਂਟਸ ਤੇ ਸਕਾਲਰਸ਼ਿਪ ਅਕਾਊਂਟਸ। ਇਹ ਮੈਂ ਐਕਸਪਲੇਨ ਕਰ ਦਿੰਦਾ। ਡੀਬੀਟੀ ਅਕਾਊਂਟਸ ਦਾ ਮਤਲਬ ਹੈ ਡਾਇਰੈਕਟ ਟ੍ਰਾਂਸਫਰ ਬੈਨੀਫਿਟਸ। ਇਹ ਇਦਾਂ ਦੇ ਅਕਾਊਂਟਸ ਨੇ ਜਿਹੜੇ ਬੈਨੀਫੀਸ਼ੀਅਰਸ ਲਈ ਖੋਲ੍ਹੇ ਗਏ ਹੈ ਸਟੇਟ ਗਵਰਨਮੈਂਟ ਜਾਂ ਫਿਰ ਸੈਂਟਰਲ ਗਵਰਨਮੈਂਟ ਦੇ ਅੰਡਰ ਜਿਹੜੀਆਂ ਸਕੀਮਸ ਆਉਂਦੀਆਂ ਉਹਨਾਂ ਨੂੰ ਲੈ ਕੇ। ਫੋਰ ਐਗਜ਼ਾਮਪਲ ਜਨਧਨ ਯੋਜਨਾ, ਅਟਲ ਪੈਨਸ਼ਨ ਯੋਜਨਾ ਜਾਂ ਫਿਰ ਬੇਟੀ ਪੜ੍ਹਾਓ ਵਗੈਰਾ ਵਰਗੇ ਅਕਾਊਂਟ। ਸਕਾਲਰਸ਼ਿਪ ਅਕਾਊਂਟਸ ਉਹ ਅਕਾਊਂਟਸ ਹੁੰਦੇ ਆ ਜਿਹੜੇ ਬੱਚਿਆਂ ਨੂੰ ਜਦੋਂ ਸਟੇਟ ਜਾਂ ਸੈਂਟਰਲ ਗਵਰਨਮੈਂਟ ਵੱਲੋਂ ਸਕਾਲਰਸ਼ਿਪ ਮਿਲਦੀ ਹੈ, ਉਹਦੇ ਲਈ ਅਕਾਊਂਟ ਖੋਲ੍ਹੇ ਜਾਂਦੇ ਆ। ਹੁਣ ਗੱਲ ਇਹ ਹੈ ਵੀ ਇਹ ਜਿਹੜੇ ਦੋਨੋਂ ਟਾਈਪਸ ਦੇ ਅਕਾਊਂਟ ਨੇ ਨਾ, ਇਹ ਅੰਡਰ ਪ੍ਰਿਵਿਲੇਜ ਦੇ ਲਈ ਖੋਲ੍ਹੇ ਜਾਂਦੇ ਆ, ਤੇ ਇਹਨਾਂ ਅਕਾਊਂਟਸ ਦੇ ਡੋਰਮੈਂਟ ਹੋਣ ਤੇ ਸਰਕਾਰ ਨੂੰ ਇਹਨਾਂ ਅਕਾਊਂਟਸ ਦੇ ਵਿੱਚ ਪੈਸੇ ਟ੍ਰਾਂਸਫਰ ਕਰਨ ਤੇ ਦਿੱਕਤ ਆ ਜਾਂਦੀ ਹੈ। ਤਾਂ ਆਰਬੀਆਈ ਨੇ ਬੈਂਕਾਂ ਨੂੰ ਕਿਹਾ ਵੀ ਜਿਹੜੇ ਇਦਾਂ ਦੇ ਅਕਾਊਂਟਸ ਨੇ ਨਾ, ਇਹਨਾਂ ਨੂੰ ਇੱਕ ਅਲੱਗ ਬਕਟ ਦੇ ਵਿੱਚ ਰੱਖੋ, ਸਪੈਸ਼ਲੀ ਜਿਹੜੇ ਡੋਰਮੈਂਟ ਅਕਾਊਂਟ ਹੈ, ਤਾਂ ਕਿ ਇਹਨਾਂ ਲਈ ਥੋੜ੍ਹੇ ਜਿਹੇ ਨਾ ਰਿਲੈਕਸਡ ਰੂਲਸ ਰੱਖੇ ਜਾਣਗੇ। ਪਰ ਜੇਕਰ ਗੱਲ ਕਰੀਏ ਆਪਾਂ saving ਅਕਾਊਂਟਸ ਦੀ, ਉਹਨਾਂ ਲਈ ਆਰਬੀਆਈ ਦੇ ਨਵੇਂ ਰੂਲ ਕਿਹੜੇ ਬਣੇ ਆ, ਤੇ ਇਸ ਚੀਜ਼ ਲਈ ਆਪਾਂ ਦੇਖਦੇ ਹਾਂ ਆਰਬੀਆਈ ਦੀ ਨਵੀਂ ਵਾਲੀ ਨੋਟੀਫਿਕੇਸ਼ਨ। ਤਾਂ ਜਿਹੜਾ ਪਹਿਲਾਂ ਵਾਲਾ ਨੋਟੀਫਿਕੇਸ਼ਨ ਸੀ ਉਹਨੂੰ ਆਏ ਇੱਕ ਸਾਲ ਹੋ ਗਿਆ, ਤੇ ਹੁਣ ਆਰਬੀਆਈ ਨੇ ਬੈਂਕਾਂ ਨੂੰ ਰਿਵਿਊ ਕਰਨ ਲਈ ਕਿਹਾ ਵੀ ਭਾਈ ਦੱਸੋ ਕੀ ਅਪਡੇਟ ਚੱਲ ਰਿਹਾ, ਜਿਹੜੇ ਅਨਕਲੇਮਡ ਅਕਾਊਂਟ ਹੈ, ਜਿਹੜੇ ਇਨਆਪਰੇਟਿਵ ਅਕਾਊਂਟ ਆ, ਉਹ ਘੱਟ ਹੋਏ ਕਿ ਨਹੀਂ, ਅਨਕਲੇਮਡ ਪੈਸਾ ਘਟਿਆ ਕਿ ਨਹੀਂ। ਤੇ ਇਹ ਚੀਜ਼ ਉਹਨਾਂ ਦੇ ਸਾਹਮਣੇ ਆਈ ਕਿ ਦੋਨੋਂ ਹੀ total number of inoperative accounts ਤੇ ਅਨਕਲੇਮਡ ਅਮਾਉਂਟ ਘੱਟ ਹੋਣ ਦੀ ਬਜਾਏ ਪਿਛਲੇ ਇੱਕ ਸਾਲ ਦੇ ਵਿੱਚ ਵੱਧ ਗਏ ਆ। ਤੇ ਇਹਦਾ ਰੀਜ਼ਨ ਇਹ ਦਿੱਤਾ ਗਿਆ ਕਿ ਲੋਕਾਂ ਨੂੰ ਕੇ ਵਾਈ ਸੀ ਕਰਵਾਉਣ ਦੇ ਵਿੱਚ ਕਾਫੀ ਦਿੱਕਤ ਆ ਰਹੀ ਆ। ਹੁਣ ਆਰਬੀਆਈ ਨੇ ਬੈਂਕਾਂ ਨੂੰ ਇੰਸਟਰਕਟ ਕੀਤਾ ਸੀ ਵੀ ਜਿਹੜੇ ਇਹ ਇਨਆਪਰੇਟਿਵ ਅਕਾਊਂਟ ਹੈ, ਇਹਨਾਂ ਨੂੰ ਐਕਟੀਵੇਟ ਕਰਨ ਵੇਲੇ ਨਾ ਕੜੀ ਨਿਗਰਾਨੀ ਰੱਖਣੀ ਆ। ਤਾਂ ਬੈਂਕਾਂ ਨੇ ਕੀ ਕੀਤਾ ਕਿ ਕੇ ਵਾਈ ਸੀ ਕਰਨ ਵੇਲੇ ਛੋਟੀ ਛੋਟੀ ਚੀਜ਼ ਤੇ ਰਿਜੈਕਸ਼ਨ ਦੇਣੀ ਸ਼ੁਰੂ ਕਰਤੀ, ਵੀ ਕਿਤੇ ਨੇਮ ਮੈਚ ਨਹੀਂ ਹੋ ਰਿਹਾ ਆਧਾਰ ਕਾਰਡ ਜਾਂ ਪੈਨ ਕਾਰਡ ਤੇ, ਕਿਤੇ ਫੋਟੋ ਮੈਚ ਨਹੀਂ ਹੋ ਰਹੀ, ਇਦਾਂ ਦੀਆਂ ਚੀਜ਼ਾਂ। ਇਨਫੈਕਟ ਜਿਨ੍ਹਾਂ ਨੇ ਰੈਗੂਲਰਲੀ ਕੇ ਵਾਈ ਸੀ ਅਪਡੇਟ ਨਹੀਂ ਕੀਤੀ, ਉਹਨਾਂ ਦੇ ਅਕਾਊਂਟ ਵੀ ਫਰੀਜ਼ ਹੋਣੇ ਸ਼ੁਰੂ ਹੋ ਗਏ ਸੀ। ਸਾਈਡ ਨੋਟ ਲਈ ਦੱਸਦੇ ਹਾਂ ਵੀ ਪਿਛਲੇ ਸਾਲ ਬਹੁਤੇ ਲੋਕਾਂ ਦੇ ਜਿਹੜੇ ਅਕਾਊਂਟ ਆ ਉਹ ਫਰੀਜ਼ ਹੋਏ ਸੀ due to non updation of K Y C. ਸੋ ਜੇਕਰ ਤੁਹਾਡਾ ਅਕਾਊਂਟ ਵੀ ਕਿਤੇ ਇਸੇ ਕੈਟਾਗਰੀ 'ਚ ਆਉਂਦਾ ਤਾਂ ਫਟਾਫਟ ਜਾ ਕੇ ਪਹਿਲਾਂ ਕੇ ਵਾਈ ਸੀ ਅਪਡੇਟ ਕਰਵਾ ਲਓ। ਤੇ ਇਹ ਸਾਰਾ ਕੁਝ ਦੇਖ ਕੇ ਹੁਣ ਆਰਬੀਆਈ ਨੇ ਬੈਂਕਾਂ ਨੂੰ ਕਿਹਾ ਹੈ ਵੀ ਭਾਈ ਇਹ ਫਰੋਜ਼ਨ ਅਕਾਊਂਟ ਵਾਲਾ ਸਿਸਟਮ ਘਟਾਓ, ਥੋੜ੍ਹਾ ਜਿਹਾ ਐਕਟੀਵੇਸ਼ਨ ਦਾ ਜਿਹੜਾ ਪ੍ਰੋਸੈਸ ਹੈ ਉਹਨੂੰ ਸਿੰਪਲ ਕਰੋ, ਵੀਡੀਓ ਐਕਟੀਵੇਸ਼ਨ ਚਾਲੂ ਕਰੋ ਜਾਂ ਫਿਰ ਨਾਨ ਹੋਮ ਬ੍ਰਾਂਚਸ ਦੇ ਵਿੱਚ ਐਕਟੀਵੇਸ਼ਨ ਕਰਵਾਉਣੀ ਸ਼ੁਰੂ ਕਰੋ, ਇਹਨੂੰ ਥੋੜ੍ਹਾ ਸਟ੍ਰੀਮਲਾਈਨ ਕਰੋ। ਸੋ ਇਹ ਸਾਰਾ ਕੁਝ ਤਾਂ ਠੀਕ ਹੈ ਜੀ, ਆਰਬੀਆਈ ਨੇ ਇੰਨਾ ਸਾਰਾ ਗਿਆਨ ਦਿੱਤਾ ਜਿਹੜਾ ਕਿ ਮੈਂ ਤੁਹਾਨੂੰ ਪੰਜ ਮਿੰਟਾਂ ਦੇ ਵਿੱਚ ਸਿੰਪਲੀਫਾਈ ਕਰਕੇ ਦੱਸਤਾ। ਹੁਣ ਗੱਲ ਇਹ ਆਉਂਦੀ ਹੈ ਵੀ ਤੁਸੀਂ ਕੀ ਕਰਨਾ ਹੈ। ਇੱਥੇ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਚੈੱਕ ਕਰੋ ਵੀ ਤੁਹਾਡੇ ਜਾਂ ਤੁਹਾਡੇ ਪੇਰੈਂਟਸ ਦੇ ਨਾਮ ਤੇ ਕੋਈ ਇਨਆਪਰੇਟਿਵ ਅਕਾਊਂਟ ਤਾਂ ਨਹੀਂ ਹੈ। ਤੇ ਇਹਨੂੰ ਚੈੱਕ ਕਰਨ ਦਾ ਪ੍ਰੋਸੀਜਰ ਬਹੁਤ ਹੀ ਸਿੰਪਲ ਹੈ। ਆਰਬੀਆਈ ਨੇ ਇੱਕ ਸੈਂਟਰਲ ਪੋਰਟਲ ਬਣਾਇਆ ਜਿਹਦਾ ਨਾਮ ਹੈ ਉਦਗਾਮ, ਤੇ ਇਹਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਇਸ ਪੋਰਟਲ ਤੇ ਬੈਂਕਾਂ ਨੇ ਸਾਰੇ ਅਨਕਲੇਮਡ ਅਕਾਊਂਟਸ ਦੀ ਲਿਸਟ ਦਿੱਤੀ ਹੋਈ ਹੈ, ਤੇ ਇੱਥੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਵੀ ਤੁਹਾਡੇ ਤੁਹਾਡੇ ਪੇਰੈਂਟਸ ਦੇ ਨਾਮ ਤੇ ਕੋਈ ਇੱਦਾਂ ਦਾ ਅਕਾਊਂਟ ਤਾਂ ਨਹੀਂ ਪਿਆ ਜਿਹਦੇ ਵਿੱਚ ਅਨਕਲੇਮਡ ਪੈਸਾ ਪਿਆ ਹੋਵੇ। ਤੇ ਜੇਕਰ ਕੋਈ ਇੱਦਾਂ ਦਾ ਅਨਕਲੇਮਡ ਜਾਂ ਫਿਰ ਡੋਰਮੈਂਟ ਅਕਾਊਂਟ ਹੈ ਤਾਂ ਉਹਨੂੰ ਇਮੀਡੀਏਟਲੀ ਰੈਗੂਲਾਈਜ਼ ਕਰਨ ਦਾ ਸੋਚੋ, ਇਮੀਡੀਏਟਲੀ ਉਹਦੀ ਕੇ ਵਾਈ ਸੀ ਅਪਡੇਟ ਕਰਵਾਓ ਤੇ ਉਹਨੂੰ ਫਿਰ ਤੋਂ ਵਰਕਿੰਗ ਕੰਡੀਸ਼ਨ ਦੇ ਵਿੱਚ ਲੈ ਕੇ ਆਓ, ਕਿਉਂਕਿ ਜੇਕਰ ਇੱਦਾਂ ਨਹੀਂ ਕਰਦੇ ਤਾਂ ਤੁਹਾਡਾ ਅਕਾਊਂਟ ਵੀ ਕਾਫੀ ਸਕਰੂਟਨੀ ਦੇ ਵਿੱਚ ਆ ਸਕਦਾ ਹੈ, ਐਂਡ ਓਬਵੀਅਸਲੀ ਤੁਸੀਂ ਇੱਦਾਂ ਚਾਹੋਗੇ ਨਹੀਂ।
ਬਾਕੀ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.